ਸਤਿ ਸ਼੍ਰੀ ਅਕਾਲ ਜੀ। ਇਹ ਵਾਲੇ ਸੂਟ ਪਸ਼ਮੀਨੇ ਤੇ ਰਹਿਣਗੇ, ਆਲ ਓਵਰ 5 ਮੀਟਰ ਸੂਟ ਰਹੇਗਾ। ਇਹਨਾਂ ਨਾਲ ਮੈਚਿੰਗ velvet ਦਾ ਜਿਹੜਾ ਸਟਾਲ ਰਹੇਗਾ। ਸਭ ਦੇ ਪ੍ਰਾਈਸ ਨਾਲ ਮੈਂਸ਼ਨ ਕੀਤੇ ਹੋਏ, ਫ੍ਰੀ ਸ਼ਿਪਿੰਗ ਰਹਿਣਗੇ। ਇਹ ਵਾਲੇ ਸੂਟ ਨੇ ਜਿਹੜੇ velvet ਤੇ ਰਹਿਣਗੇ, ਇਹਨਾਂ ਨਾਲ ਦੁਪੱਟਾ ਵੀ ਜਿਹੜਾ velvet ਦਾ ਰਹੇਗਾ ਤੇ ਪਸ਼ਮੀਨੇ ਦੀ ਬਾਟਮ ਰਹੇਗੀ। ਇਹ ਵਾਲੇ ਸੂਟ ਨੇ ਜਿਹੜੇ organza ਬਰੋਸ਼ੋ ਦੀ ਸ਼ਰਟ ਰਹੇਗੀ, printed ਰਹੇਗੀ। ਇਹਨਾਂ ਨਾਲ ਮੈਚਿੰਗ ਮਸਲੀਨ ਦੀ ਬਾਟਮ, 2.5 ਮੀਟਰ ਸ਼ਰਟ ਦਾ ਫੈਬਰਿਕ ਤੇ 2.5 ਮੀਟਰ ਬਾਟਮ ਦਾ ਫੈਬਰਿਕ ਰਹੇਗਾ, ਵਿਦਆਊਟ ਦੁਪੱਟਾ ਰਹਿਣਗੇ। ਇਹ ਵਾਲੇ ਸੂਟ ਵੀ ਅੱਜ ਕੱਲ੍ਹ ਬਹੁਤ ਟ੍ਰੈਂਡ ਵਿੱਚ ਨੇ। ਕਰੇਪ ਸਿਲਕ ਦਾ ਸੂਟ ਰਹੇਗਾ ਤੇ ਸ਼ਰਟ ਦੀ ਫਰੰਟ ਸਾਈਡ ਵਰਕ ਰਹੇਗਾ, ਚਨੌਨ ਦਾ ਦੁਪੱਟਾ ਰਹੇਗਾ। ਇਹ ਵਾਲੇ ਸੂਟ ਨੇ ਜਿਹੜੇ organza ਦੀ ਸ਼ਰਟ ਰਹੇਗੀ, ਸ਼ਰਟ ਤੇ ਫਰੰਟ ਸਾਈਡ ਘੇਰੇ ਤੇ ਵਰਕ ਰਹੇਗਾ। ਇਹਨਾਂ ਨਾਲ ਮਸਲੀਨ ਦੀ 3 ਮੀਟਰ ਬਾਟਮ ਰਹੇਗੀ, ਬਾਟਮ ਤੇ ਵੀ ਇਹ ਜਿਹੜਾ ਵਰਕ ਰਹੇਗਾ, organza ਦਾ ਦੁਪੱਟਾ ਰਹੇਗਾ। ਇਹ ਵਾਲੇ ਸੂਟ ਨੇ ਜਿਹੜੇ organza ਦੀ ਸ਼ਰਟ ਰਹੇਗੀ, ਪੂਰਾ ਹੈਂਡ ਵਰਕ ਰਹੇਗਾ, ਸਲੀਵਸ ਤੇ ਵਰਕ ਰਹੇਗਾ ਤੇ ਸ਼ਰਟ ਤੇ ਵਰਕ ਰਹੇਗਾ। ਇਹਨਾਂ ਨਾਲ ਕਰੇਪ ਦੀ ਬਾਟਮ ਰਹੇਗੀ ਮੈਚਿੰਗ ਤੇ ਦੁਪੱਟਾ organza ਦਾ ਰਹੇਗਾ। ਇਹ ਵਾਲੇ ਸੂਟ ਨੇ ਜਿਹੜੇ ਨੈਚੁਰਲ ਕਰੇਪ ਤੇ ਰਹਿਣਗੇ, ਸ਼ਰਟ ਦੀ ਫਰੰਟ ਸਾਈਡ ਤੇ ਸਲੀਵਸ ਤੇ ਜਿਹੜਾ ਵਰਕ ਰਹੇਗਾ। ਇਹਨਾਂ ਨਾਲ ਚਨੌਨ ਦਾ ਦੁਪੱਟਾ ਵਰਕ ਵਾਲਾ ਰਹੇਗਾ। ਇਹ ਵਾਲੇ ਸੂਟ ਨੇ ਜਿਹੜੇ ਚਨੌਨ ਤੇ ਰਹਿਣਗੇ, ਪੂਰੇ ਫੈਬਰਿਕ ਤੇ ਜਿਹੜਾ ਵਰਕ ਰਹੇਗਾ। ਇਹਨਾਂ ਨੂੰ ਤੁਸੀਂ ਪਰ ਮੀਟਰ ਦੇ ਅਕੋਰਡਿੰਗ ਲੈ ਸਕਦੇ ਹੋ, 2.5 ਮੀਟਰ ਜਾਂ 5 ਮੀਟਰ। ਵੀਡੀਓ ਨੂੰ ਲਾਈਕ ਕਰਿਓ, ਚੈਨਲ ਸਬਸਕ੍ਰਾਈਬ ਕਰਿਓ। Thank you.